ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ, ਬਣੇ ਰਹੋ ਵੀਡੀਓ ਤੇ, ਕਿਉਂਕਿ ਜੋ ਗੱਲ ਕਰਾਂਗੇ ਆਪਾਂ ਨਸ਼ਿਆਂ ਦੇ ਮੁੱਦੇ ਤੇ, ਕਿਉਂਕਿ ਜਿਹੜੀ ਗੱਲ ਕਰਾਂਗੇ ਆਪਾਂ ਚਿੱਟੇ ਨੂੰ ਲੈ ਕੇ, ਜੋ ਚਿੱਟੇ ਦੀ ਮੁਹਿੰਮ ਚੱਲੀ ਹੈ ਇੱਕ ਪੰਜਾਬ ਦੇ ਵਿੱਚ, ਕਿਉਂਕਿ ਭਗਵੰਤ ਮਾਨ ਸੀਐਮ ਨੇ ਬਣਾਈ ਸੀ, ਮੰਨ ਲਓ ਕਹਿੰਦੇ ਸੀ ਸਰਕਾਰ ਚਿੱਟੇ ਦੇ ਮੁੱਦੇ ਤੇ ਰੱਖ ਕੇ ਵੀ ਨਸ਼ਿਆਂ ਨੂੰ ਨਸ਼ਾ ਮੁਕਤ ਕਰੂੰਗਾ ਪੰਜਾਬ ਤੋਂ, ਕਿਉਂਕਿ ਹਲੇ ਤੱਕ ਵੀ ਚਿੱਟਾ ਉਵੇਂ ਹੀ ਚੱਲਦਾ ਹੁੰਦਾ, ਨਸ਼ੇ ਦੀ ਮੁਹਿੰਮ ਲਹਿਰ ਉਵੇਂ ਹੀ ਚੱਲਦੀ ਹੁੰਦੀ ਆ, ਵੀ ਕਿੰਨੀਆਂ ਹੀ ਮਾਵਾਂ ਦੇ ਪੁੱਤ ਮਰੀ ਜਾਂਦੇ ਆ। ਕਿ ਪਹਿਲਾਂ ਤੁਹਾਨੂੰ ਆਹ 2 ਕੁ ਮਿੰਟ ਦੀ, ਆਪਾਂ 3 ਕੁ ਮਿੰਟ ਦੀ ਵੀਡੀਓ ਸੁਣਾ ਦਈਏ, ਬਣੇ ਰਹੋ ਵੀਡੀਓ ਤੇ, ਕਿਉਂਕਿ ਫੇਰ ਕਰਾਂਗੇ ਆਪਾਂ ਵਿਚਾਰ ਸਾਂਝੇ। ਪੰਜਾਬੀਓ, ਸੁਣਾਉਣੇ ਆ ਤੁਹਾਨੂੰ ਵੀਡੀਓ।
ਨੌਜਵਾਨ ਖਤਮ ਹੀ ਕਰਨੇ ਨੇ, 24 ਸਾਲ ਦੀ ਉਮਰ, 23 ਸਾਲ ਦੀ ਉਮਰ, 22 ਸਾਲ ਦੀ ਉਮਰ 'ਚ। ਤੇ ਕੋਈ ਦਿਨ ਖਾਲੀ ਨਹੀਂ ਜਾ ਰਿਹਾ ਜਿਸ ਦਿਨ ਮੌਤਾਂ ਨਹੀਂ ਹੋ ਰਹੀਆਂ। ਇਹ ਤਾਂ ਕੈਮਰੇ ਦੇ ਸਾਹਮਣੇ ਜਿਹੜੇ ਆ ਗਏ, ਕਈ ਤਾਂ ਕੈਮਰੇ ਦੇ ਸਾਹਮਣੇ ਨਹੀਂ ਆਏ। ਕੁਝ ਪਰਿਵਾਰ ਪੁਲਿਸ ਨੇ ਮੁਕਰਾ ਲਏ, ਉਹ ਨਹੀਂ ਅੱਜ ਆਏ, ਕੁਝ ਫੁੱਲ ਪਾਣ ਗਏ ਨੇ। ਇੱਕ ਦਿਨ 'ਚ ਦੋ ਤਿੰਨ ਤਿੰਨ ਮੌਤਾਂ ਸਾਡੇ ਨੇੜੇ ਹੋ ਰਹੀਆਂ। ਤੇ
ਮਤਲਬ ਕੱਲੇ ਜਲਾਲਾਬਾਦ ਹੀ?
ਜੀ, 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 ਜੀ ਜਨਾਬ, ਜੀ, ਜੀ, ਜੀ। ਤਿੰਨ ਘਰਾਂ ਦੇ ਤਾਂ ਵੱਡੇ ਲੈਂਡਲਾਰਡਾਂ ਦੇ ਮੁੰਡੇ ਤੁਰੇ ਨੇ ਪਿਛਲੇ ਦਿਨਾਂ 'ਚ, ਜਿਹੜੇ ਆਪਦੀ ਇੱਜ਼ਤ ਨੂੰ ਵੇਖਦੇ ਵੀ ਉਹਨਾਂ ਗੱਲ ਕੱਢੀ ਨਹੀਂ ਬਾਹਰ। ਤੇ 60 ਤੋਂ ਵੱਧ ਮੌਤਾਂ ਨੇ ਪਿਛਲੇ ਕੁਝ ਦਿਨਾਂ ਦੇ ਵਿੱਚ। ਇਹ ਛੇ ਤੇ ਸੱਤ ਅਸੀਂ ਕੈਮਰੇ ਦੇ ਵਿੱਚ ਕੈਦ ਕੀਤੀਆਂ ਨੇ। ਇਹ ਹਾਲਾਤ ਨੇ। ਤੇ ਚਿੱਟਾ ਸਰਕਾਰ ਕਹਿੰਦੀ ਵੀ ਅਸੀਂ 31 ਤਰੀਕ ਨੂੰ ਖਤਮ ਕਰ ਦੇਣਾ ਹੈ। ਖਤਮ ਤਾਂ ਕਾਹਦਾ, ਹੋਮ ਡਿਲੀਵਰੀ ਤੱਕ ਹੋ ਗਿਆ ਘਰੇ। ਹਾਂ, ਇਹ ਹਾਲਾਤ ਹੋ ਗਏ ਭਗਵੰਤ ਮਾਨ ਸਾਹਿਬ ਵੀ ਹੋਮ ਡਿਲੀਵਰੀ ਹੋ ਜਾਂਦੀ ਏ। ਦੂਜੀ ਗੱਲ, ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ, ਤੁਸੀਂ ਕਹਿੰਦੇ ਸੀ ਵੀ ਅਸੀਂ ਬੜੇ ਐਕਸ਼ਨ ਲੈਨੇ ਆ, ਐਕਸ਼ਨ ਹੀ ਐਕਸ਼ਨ ਕਰਦੇ ਆ। ਕਾਹਦੇ ਐਕਸ਼ਨ ਯਾਰ? ਸਾਨੂੰ ਤਾਂ ਅੱਜ ਸੱਤਵਾਂ ਦਿਨ ਹੀ ਹੋ ਗਿਆ ਲੱਗਿਆਂ ਨੂੰ, ਦਿਨ ਪਰ ਰਾਤ ਮੋਢਿਆਂ ਤੇ ਨੌਜਵਾਨਾਂ ਦੀ ਲਾਸ਼ਾਂ ਸਿਵਿਆਂ ਚ ਲਿਜਾ ਲਾ ਕੇ ਰਹਿ ਗਏ ਤੇ ਸਾਡੇ ਤੁਹਾਡੇ ਤੱਕ ਖਬਰ ਹੀ ਨਹੀਂ ਪਹੁੰਚੀ। ਇਹਦਾ ਮਤਲਬ ਹੈ ਫੇਲੀਅਰ ਹੈ ਤੁਹਾਡਾ ਥੱਲੇ ਵੀ ਆਹ ਕੁਛ ਜਲਾਲਾਬਾਦ ਚ ਹੋਈ ਜਾਂਦਾ। ਕੌਣ ਜ਼ਿੰਮੇਵਾਰ ਇਹਦੇ ਲਈ? ਇਹਦੇ ਲਈ ਡਿਪਟੀ ਜਲਾਲਾਬਾਦ, ਡੀਐਸਪੀ ਜਲਾਲਾਬਾਦ ਜ਼ਿੰਮੇਵਾਰ ਏ। ਸਬ ਡਿਵੀਜ਼ਨ ਜਲਾਲਾਬਾਦ ਜਿਹੜਾ ਅੱਗੇ ਆਪ ਵਿਕਾਉਂਦਾ ਰਿਹਾ ਜੀ, ਜਿਹੜਾ ਵਿਕਾਉਂਦਾ ਰਿਹਾ, ਜੋ 2 ਨੰਬਰ ਦੇ ਕੰਮ ਸਾਰੇ ਡੀਐਸਪੀ ਜਲਾਲਾਬਾਦ ਕਰਾਉਂਦਾ ਰਿਹਾ। ਇੱਥੇ ਤਾਂ ਹਾਲਾਤ ਬੜੇ ਮਾੜੇ ਨੇ ਜੀ। ਜਿਹੜੇ ਬਚੇ ਨੇ ਉਹਨਾਂ ਨੂੰ ਸ਼ਾਮ ਨੂੰ ਵੈਸੇ ਇੱਕ ਵੱਡਾ ਲੈਂਡਲਾਰਡ ਕੱਲ੍ਹ ਸਾਡਾ ਮਾਰਤਾ ਗੋਲੀਆਂ, ਮਾਉਂਦਾ ਕਾਪੇ ਨਾਲ ਸਿਰ ਵੱਢਤਾ, ਤੁਰਿਆ ਜਾਂਦਾ ਮੋਬਾਈਲ ਖੋਹਣ ਤੇ। ਸ਼ਾਮ ਨੂੰ ਤਾਂ ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਏ। ਜਲਾਲਾਬਾਦ ਸਮਝ ਲਓ ਵੀ ਤਾਲੀਬਾਨ ਬਣ ਗਿਆ, ਤਾਲੀਬਾਨ ਬਣ ਗਿਆ ਜੀ। ਸ਼ਾਮ ਨੂੰ ਬੀਬੀ ਨਹੀਂ ਜਾ ਸਕਦੀ, ਕੱਲੇ ਤੁਸੀਂ ਨਹੀਂ ਜਾ ਸਕਦੇ। ਕਈ ਅਣਗਿਣਤ ਵਾਰਦਾਤਾਂ ਹੋਈਆਂ ਨੇ ਵੀ ਹਾਲਾਤ ਆਊਟ ਆਫ ਕੰਟਰੋਲ ਨੇ। ਤੇ ਇੱਕ ਗੱਲ ਹੋਰ ਏ, ਮੈਂ ਤਾਂ ਵੀ ਸਮਝਦਾ ਹੀ ਨਹੀਂ ਵੀ ਸਾਡਾ ਜਲਾਲਾਬਾਦ ਪੰਜਾਬ 'ਚ ਏ, ਖਰੇ ਪਾਕਿਸਤਾਨ 'ਚ ਲਿਖੀ ਫਿਰਦੇ ਨੇ ਉੱਥੇ। ਇੱਥੇ ਤਾਂ ਕੋਈ ਸੁਣਵਾਈ ਨਾਂ ਦੀ ਸ਼ੈ ਹੀ ਨਹੀਂ। ਅਸੀਂ ਕੁਰਲਾ ਕੁਰਲਾ ਰਹਿ ਗਏ, ਕਿਸੇ ਨੇ ਬਾਤ ਹੀ ਨਹੀਂ ਪੁੱਛੀ ਵੀ ਤੁਹਾਡੇ ਨੌਜਵਾਨ ਮੁੰਡੇ ਤੁਰੇ ਜਾਂਦੇ ਨੇ, ਕਿਸੇ ਪਾਸੋਂ ਤਾਂ ਕੋਈ ਸੁਣਵਾਈ ਹੋਵੇ ਨਾ ਵੀ ਤੁਹਾਡੇ ਨਾਲ ਕੀ ਭਾਣਾ ਵਾਪਰ ਗਿਆ, ਕਿਉਂ ਹੋ ਗਿਆ, ਕੀ ਫੇਲੀਅਰ ਹੈ ਸਾਡੀ ਸਰਕਾਰ।
ਹਾਂਜੀ ਪੰਜਾਬੀਓ, ਕੀ ਇਹ ਤੁਸੀਂ ਸੁਣ ਹੀ ਲੈਤਾ, ਜਲਾਲਾਬਾਦ ਦੇ ਵਿੱਚ ਹਲੇ ਵੀ ਸ਼ਰੇਆਮ ਲੇਕਿਨ ਚਿੱਟਾ ਵਿਕੀ ਜਾਂਦਾ। ਚਿੱਟੇ ਦੀ ਮੁਹਿੰਮ ਇੱਕ ਬਹੁਤ ਵੱਡੀ ਲਹਿਰ ਚੱਲੀ ਜਾਂਦੀ ਆ। ਜੋ ਭਗਵੰਤ ਮਾਨ ਸੀਐਮ ਨੇ ਨਸ਼ੇ ਨੂੰ ਲੈ ਕੇ, ਨਸ਼ਾ ਤਸਕਰੀ ਨੂੰ ਲੈ ਕੇ ਵੀ ਚਿੱਟੇ ਦੇ ਮੁੱਦੇ ਤੇ ਰੱਖ ਕੇ ਸਰਕਾਰ ਬਣਾਈ ਸੀ, ਭਗਵੰਤ ਮਾਨ ਸੀਐਮ ਨੂੰ ਕਹਿਣਾ ਮੈਂ ਵੀ ਕਿੱਥੇ ਸੁੱਤੇ ਪਏ ਆ? ਕੀ ਪਤਾ ਤੁਹਾਡੇ ਤੇ ਦੁਬਾਰੇ ਲੋਕਾਂ ਨੂੰ, ਜਨਤਾ ਨੂੰ ਵੀ ਰਹਿਮ ਹੀ ਆ ਜੇ, ਜੇ ਤੁਸੀਂ ਮੰਨ ਲਓ ਨਸ਼ਾ ਬੰਦ ਕਰਾ ਦਿਓ, ਚਿੱਟਾ ਬੰਦ ਕਰਾ ਦਿਓ। ਹਲੇ ਤੱਕ ਇੱਕ ਜੀਭ ਵਾਲੀ ਗੋਲੀ ਜਾਂ ਸਿਗਨੇਚਰ ਨਹੀਂ ਬੰਦ ਹੋਇਆ। ਕੀ ਪਤਾ ਲੋਕਾਂ ਨੂੰ ਰਹਿਮ ਆ ਜੇ ਵੀ ਦੁਬਾਰੇ ਸਰਕਾਰ ਬਣ ਜੇ, ਕਿਉਂਕਿ ਜੇ ਤੁਸੀਂ ਚੰਗੇ ਕੰਮ ਕਰੋਗੇ ਤੇ ਆਪੇ ਹੀ ਬਣੂਗੀ ਸਰਕਾਰ। ਕਿਉਂਕਿ ਪੰਜਾਬੀਓ, ਇੱਕ ਗੱਲ ਤੁਹਾਨੂੰ ਹੋਰ ਦੁਹਰਾ ਰਿਹਾ ਮੈਂ, ਕਿਉਂਕਿ ਜੋ ਕਰਦੇ ਆਪਾਂ ਬਿਕਰਮ ਸਿੰਘ ਮਜੀਠੀਆ ਦੀ ਗੱਲ, ਬਿਕਰਮ ਸਿੰਘ ਮਜੀਠੀਆ ਦਾ ਵਕੀਲ ਬੋਲਿਆ, ਬਿਕਰਮ ਸਿੰਘ ਮਜੀਠੀਆ ਦਾ ਵਕੀਲ ਬੋਲੇ ਕਿ ਲੇਕਿਨ ਵੀ ਜੋ ਨਸ਼ੇ ਦਾ ਡਰੱਗ ਕਿਹਾ ਜਾ ਰਿਹਾ, ਕਿਉਂਕਿ ਜਿਹੜੇ ਚੈਨਲਾਂ ਦੇ ਉੱਤੇ ਮਜੀਠੀਆ ਨੂੰ ਮੰਨ ਲਓ ਨਿੰਦਿਆ ਜਾ ਰਿਹਾ, ਮਜੀਠੀਆ ਨੂੰ ਮੰਨ ਲਾ ਮਜੀਠੀਆ ਬਾਰੇ ਮਾੜੀਆਂ ਗੱਲਾਂ ਕਰਿਆ ਜਾ ਰਿਹਾ, ਵੀ ਉਹ ਚੈਨਲਾਂ ਤੇ ਵੀ ਬੈਨ ਕਰੋ ਤੇ ਉਹ ਪੱਤਰਕਾਰਾਂ ਨੂੰ ਵੀ ਚੱਕੋ, ਉਹਨਾਂ ਤੇ ਕਾਰਵਾਈ ਕਰੋ। ਕਿਉਂਕਿ ਵੀ ਜੋ ਦੇਖਿਆ ਜਾਵੇ ਮਜੀਠੀਆ ਐਡੀ ਵੱਡੇ ਮੰਨ ਲਾ ਜਿਹੜਾ ਡਰੱਗ ਦੇ ਨਾਲ ਜੁੜਿਆ ਹੋਇਆ, ਨਸ਼ੇ ਦੇ ਨਾਲ, ਰੌਲਾ ਤਾਂ ਵੀ ਸਾਰਾ ਸੰਪਤੀ ਦਾ, ਵੀ ਨਸ਼ੇ ਦਾ ਕਿੱਧਰ ਗਿਆ ਮੁੱਦਾ? ਰੌਲਾ ਸੰਪਤੀ ਦਾ ਨਸ਼ੇ ਦੇ ਮੁੱਦੇ ਤੋਂ ਰੱਖ ਕੇ ਤੇ ਇੰਦਰ ਕਰੀ ਜਾਂਦੇ ਆ ਮਜੀਠੀਏ ਨੂੰ, ਕਿਉਂਕਿ ਜੋ ਮਜੀਠੀਏ ਦਾ ਵਕੀਲ ਬੋਲਦਾ। ਜੇ ਗੱਲ ਕਰੀਏ ਹੁਣ ਆਪਾਂ ਫੇਰ ਜਲਾਲਾਬਾਦ ਦੀ, ਜਲਾਲਾਬਾਦ ਦੇ ਵਿੱਚ ਕਿੰਨੀਆਂ ਹੀ ਮਾਵਾਂ ਦੇ, ਕਿੰਨੀਆਂ ਭੈਣਾਂ ਦੇ ਪੁੱਤ ਮਰੀ ਜਾਂਦੇ ਆ ਤੇ ਹਲੇ ਕਿੰਨੇ ਅੱਗੇ ਮਰਨਗੇ। ਇੱਕ ਚਿੱਟੇ ਦੇ ਮੁੱਦੇ ਤੇ ਰੱਖ ਕੇ ਭਗਵੰਤ ਮਾਨ ਸੀਐਮ ਨੇ ਸਰਕਾਰ ਬਣਾਈ ਸੀ ਚਿੱਟੇ ਦੇ ਮੁੱਦੇ ਨੂੰ ਲੈ ਕੇ, ਹਲੇ ਤੱਕ ਚਿੱਟਾ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ ਪੰਜਾਬੀਓ, ਕਿਉਂਕਿ ਕਿੰਨੀਆਂ ਹੀ ਮਾਵਾਂ ਦੇ ਪੁੱਤ ਮਰ ਗਏ। ਤੁਹਾਨੂੰ ਫੇਰ ਕਹਿਣਾ ਮੈਂ, ਹਜੇ ਅੱਗੇ ਜਾ ਕੇ ਪਤਾ ਨਹੀਂ ਕੀ ਕੁਛ ਹੋਊਗਾ, ਕਿੰਨੀਆਂ ਮਾਵਾਂ ਦੇ ਪੁੱਤ ਹੋਰ ਮਰਨਗੇ ਅੱਗੇ ਜਾ ਕੇ। ਜੇ ਪੰਜਾਬ ਦੇ ਵਿੱਚ ਇਹ ਕੁਛ ਚੱਲਦਾ ਰਿਹਾ, ਪੰਜਾਬ ਜਮਾਂ ਹੀ ਉੱਜੜ ਜੂਗਾ ਪੰਜਾਬੀਓ, ਜਮਾਂ ਹੀ। ਦਿਨ ਤੋਂ ਦਿਨ ਪਹਿਲਾਂ ਹੀ ਗੈਂਗਸਟਰੀ, ਨਸ਼ਾ, ਗੁੰਡਾਗਰਦੀ, ਗੋਲੀਆਂ ਚਲਾਤੀਆਂ ਇੱਧਰ ਉੱਧਰ ਥਾੜ ਥਾੜ, ਕਿਸੇ ਧੀਆਂ ਭੈਣਾਂ ਦੀ ਇੱਜ਼ਤ ਸੇਫ ਨਹੀਂ ਹੈਗੀ, ਕਿਉਂਕਿ ਮੌਤਾਂ ਵਾਰੀਆਂ, ਕਿਉਂਕਿ ਗੋਲੀ, ਗੈਂਗਸਟਰੀ, ਗੁੱਸਾ, ਪੰਜਾਬ ਪੁਲਿਸ ਸ਼ਰੇਆਮ ਗੁੰਡਾਗਰਦੀ ਦਿਖਾ ਰਹੀ ਆ। ਹੁਣ ਜਲਾਲਾਬਾਦ ਦੇ ਵਿੱਚ ਉਸ ਨੂੰ ਸ਼ਰੇਆਮ ਸੁਣਾ ਕੇ ਹਟਿਆ ਵੀ ਐਸਐਸਪੀ ਬਕਾਈ ਜਾਂਦਾ, ਡੀਐਸਪੀ ਬਕਾਈ ਜਾਂਦਾ ਖੁਦ, ਕਿਉਂਕਿ ਜੋ ਵੀ ਜਾਂਦਾ ਮੰਨ ਲਾ ਵੀ ਲੈ ਕੇ ਆਪਦੀ ਸੁਣਵਾਈ ਲੈ ਕੇ ਜਾਂਦਾ, ਕਿਉਂਕਿ ਉਹਨੂੰ ਕਿਹਾ ਜਾਂਦਾ ਵੀ ਯਾਰ ਆਪ ਤੁਸੀਂ ਕੇਸ ਸੁਲ੍ਹ ਕਰ ਲਓ, ਆਪ ਹੀ ਕਰ ਲਓ, ਵੀ ਸਾਡਾ ਕਿੱਧਰ ਮੱਥਾ, ਨਹੀਂ, ਇਹ ਨਹੀਂ ਹੁੰਦਾ, ਇਹ ਨਹੀਂ ਸੁਲਝਦਾ। ਕਿਉਂਕਿ ਸ਼ਰੇਆਮ ਇੱਕ ਪੰਜਾਬ ਪੁਲਿਸ, ਸਾਰੀ ਪੰਜਾਬ ਪੁਲਿਸ ਨੂੰ ਮਾੜਾ ਨਹੀਂ ਕਹਿੰਦਾ ਮੈਂ, ਪੰਜਾਬ ਪੁਲਿਸ ਕਈ ਇਹੋ ਜਿਹੀ ਆ ਕਿਉਂਕਿ ਜਿਹੜੀ ਗੁੰਡਾਗਰਦੀ ਦਿਖਾ ਰਹੀ ਆ। ਕਿਉਂਕਿ ਇੱਕ ਕੱਲ੍ਹ ਵੀਡੀਓ ਪਾਈ ਸੀ ਮੈਂ, ਸ਼ਰੇਆਮ ਪੰਜਾਬ ਪੁਲਿਸ ਇੱਕ ਭੈਣ ਦੇ ਥਾਪੜੇ ਮਾਰ ਰਹੀ ਆ, ਨਿਹੰਗਣੀ ਸਿੰਘਣੀ ਦੇ, ਕਿਉਂਕਿ ਗਾਤਰੇ ਦੀ ਕਦਰ ਨਹੀਂ ਕਰੀ, ਕਿਸੇ ਕੇਸਾਂ ਦੀ ਕਦਰ ਨਹੀਂ ਕਰੀ, ਕਿਉਂਕਿ ਲੇਡੀਜ਼ ਪੁਲਿਸ ਹੁੰਦੀ ਆ। ਵੈਸੇ ਉਹਨੂੰ ਖਿੱਚ ਧੂਹ ਕੇ ਦੂਰ ਵੀ ਕਰ ਸਕਦੇ ਸੀਗੇ ਉਹ ਭੈਣ ਨੂੰ ਵੀ, ਕਿਉਂਕਿ ਜਦੋਂ ਇੱਕ ਮੀਆਂ ਬੀਬੀ, ਇੱਕ ਮੰਨ ਲਓ ਮੀਆਂ ਨੂੰ ਚੱਕਣਗੇ, ਉਹਦੇ ਮੰਨ ਲਓ ਹਸਬੈਂਡ ਨੂੰ ਚੱਕਣਗੇ ਪੁਲਿਸ ਵਾਲੇ, ਉਹ ਤਾਂ ਪੁੱਛੂਗੀ ਵੀ ਕੀ ਗੱਲ ਆ, ਕਾਹਤੋਂ ਲੈ ਕੇ ਜਾਂਦੇ ਆ, ਕਿਉਂਕਿ ਉਹਨੂੰ ਖਿੱਚ ਧੂਹ ਕੇ ਦੂਰ ਕਰ ਸਕਦੇ ਸੀ। ਕਿਉਂਕਿ ਜੋ ਵੀ ਇੱਕ ਵੱਡੇ ਲੋਕ ਆ ਨਾ, ਜਾਂ ਲਾ ਲਓ ਮੁੱਖ ਮੰਤਰੀ ਜਾਂ ਐਮਐਲਏ, ਆਮ ਬੰਦੇ ਨੂੰ ਨਹੀਂ ਮਿਲਦੇ, ਕਿਸੇ ਗਰੀਬ ਨੂੰ। ਇੱਕ ਹੋਰ ਵੀ ਗੱਡੀ ਜਾ ਰਹੀ ਸੀ ਨਾਲ, ਕੋਈ MLA ਦੀ ਹੋਊਗੀ ਗੱਡੀ, ਕਿਉਂਕਿ ਉਹਨੂੰ ਵੀ ਰੋਕਣਾ ਚਾਹੁੰਦੀ ਸੀ ਉਹ, ਸੁਣਵਾਈ ਕਰਨਾ ਚਾਹੁੰਦੀ ਸੀਗੀ ਵੀ ਮੇਰੇ ਪਤੀ ਨਾਲ ਆਹ ਹੋ ਰਿਹਾ, ਚੱਕ ਕੇ ਲੈ ਕੇ ਜਾ ਰਹੇ ਆ, ਵੀ ਮੈਨੂੰ ਦੱਸੋ ਵੀ ਕੀ ਕਸੂਰ ਤੋਂ ਲੈ ਕੇ ਜਾ ਰਹੇ ਆ। ਕਿਉਂਕਿ ਆਮ ਤੁਹਾਨੂੰ ਪਤਾ ਆਮ ਵਿਅਕਤੀ ਨੂੰ ਕਿੱਥੇ ਮਿਲਦਾ MLA ਜਾਂ ਕੋਈ ਲੀਡਰ ਹੋਵੇ, ਛੇਤੀ ਛੇਤੀ ਆਮ ਵਿਅਕਤੀ ਨੂੰ ਨਹੀਂ ਮਿਲਦਾ, ਆਮ ਸ਼ਖਸ ਨੂੰ ਨਹੀਂ ਮਿਲਦਾ ਕਿਸੇ ਨੂੰ ਛੇਤੀ ਛੇਤੀ। ਕਿਉਂਕਿ ਆਪਾਂ ਘਰੇ ਜਾਂਦੇ ਹਾਂ ਜੇ ਕਿਸੇ ਲੀਡਰ ਦੇ, ਫੇਰ ਵੀ ਛੇਤੀ ਛੇਤੀ ਨਹੀਂ ਮਿਲਦਾ, ਕਿਉਂਕਿ ਇਹ ਰੂਲ ਹੀ ਆ ਪੰਜਾਬ ਦੇ ਵਿੱਚ, ਜੋ ਵੀ ਵੱਡੇ ਅਹੁਦੇ ਤੇ ਆ ਤੇ ਛੇਤੀ ਛੇਤੀ ਅਗਲਾ ਮੰਨ ਲਓ ਆਪਦੇ ਪਾਵਰ ਦੇ ਨਸ਼ੇ 'ਚ ਲਾ ਲਓ ਤੇ ਆਪਦੇ ਮੰਨ ਲਓ ਕਿਵੇਂ ਵੀ ਲਾ ਲਓ, ਵੀ ਕਿਸ ਤਰ੍ਹਾਂ ਵੀ ਲਾ ਲਓ, ਵੀ ਨਹੀਂ ਮਿਲਦਾ। ਪਾਵਰ ਦੇ ਨਸ਼ੇ 'ਚ ਲਾ ਲਓ ਕਿਸੇ ਨੂੰ, ਜਾਂ ਮੰਨ ਲਓ MLA ਦੇ ਵੀ ਆਪਾਂ MLA ਬਣ ਗਏ, ਕਿਸੇ ਵੀ ਗਰੂਰ ਦੇ ਵਿੱਚ ਲਾ ਲਓ ਵੀ ਆਪਾਂ ਛੋਟੇ ਮੰਨ ਲਓ ਗਰੀਬਾਂ ਤੋਂ ਕੀ ਲੈਣਾ, ਗਰੀਬ ਜਨਤਾ ਤੋਂ ਆਪਾਂ ਨੂੰ ਕੋਈ ਵੰਗਾਰ ਹੀ ਪਾਉਣ ਆਇਆ ਹੋਊਗਾ। ਸੋ ਗੱਲ ਕਰੀਏ ਆਪਾਂ ਹੁਣ ਫੇਰ ਜਲਾਲਾਬਾਦ ਦੀ, ਕਿਉਂਕਿ ਸ਼ਰੇਆਮ, ਕਿਉਂਕਿ ਇਹ ਨੌਜਵਾਨ ਕੰਨੀਓਂ ਦੱਸਿਆ ਗਿਆ ਵੀ ਪੰਜਾਬ ਪੁਲਿਸ ਨਹੀਂ ਸਾਥ ਦੇ ਰਹੀ। ਪੰਜਾਬ ਪੁਲਿਸ ਤਾਂ ਉਹਨਾਂ ਦਾ, ਗੈਂਗਸਟਰਾਂ ਦਾ ਮੰਨ ਲਓ, ਤੇ ਜਿਹੜੇ ਵੀ ਗੈਂਗਸਟਰੀ ਕਰ ਰਹੇ ਹੈਗੇ ਵੀ ਹਥਿਆਰ ਦਿਖਾ ਦਿਖਾ ਕੇ ਜਾਂ ਕਿਤੇ ਉਹ ਹੁਣ ਮੁੰਡਾ ਮਾਰਤਾ ਗੋਲੀਆਂ ਮਾਰ ਕੇ, ਤੇ ਵੀ ਉਹ ਨਸ਼ਾ ਤਸਕਰਾਂ ਦਾ ਸਾਥ ਦੇ ਰਹੀ ਹੈਗੀ ਪੰਜਾਬ ਪੁਲਿਸ। ਸੋ ਪੰਜਾਬੀਓ, ਸਤਿ ਸ੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।